ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਿੰਡ ਡੱਲ ਦੋਸਤੋ ਬਿਲਕੁਲ ਖਾਲੜੇ ਦੇ ਨਜ਼ਦੀਕ, ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ। ਵਾਂ, ਮਾੜੀ ਮੇਗਾ ਤੇ ਡਲੀਰੀ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ। ਵੀਰ ਗੁਰਲਾਲ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਨਗ ਅੱਜ ਤੁਹਾਨੂੰ ਆਪਾਂ ਟੋਟਲ ਪੰਜ ਦਿਖਾਉਣੇ ਆ, ਠੀਕ ਆ ਜੀ, ਇਸ ਕਿੱਲੇ ਤੋਂ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਗੱਭਣ, ਤਿੰਨ ਪਸ਼ੂ ਸੂਏ ਸਵਾਏ ਆ। ਵੀਰਾਂ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਵੀ ਪਸ਼ੂ ਤੁਸੀਂ ਗੱਭਣ ਲੈ ਕੇ ਜਾਂਦੇ, ਜਿੱਤਾਂ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਤੁਸੀਂ ਕਰਨੀ ਆ। ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਤਿੰਨ ਟਾਈਮ ਜ਼ਰੂਰ ਚੋ ਕੇ ਤਸੱਲੀ ਕੀਤੀ ਜਾਵੇ। ਬਾਅਦ ਵਿੱਚ ਕੱਲ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਕਿਸੇ ਭਰਾ ਨੂੰ ਨਾ ਕਰਨਾ ਪਵੇ, ਠੀਕ ਹੈ ਜੀ। ਅੱਜ ਤਰੀਕ ਤੁਸੀਂ ਨੋਟ ਕਰੋ, ਅੱਜ ਦੋਸਤੋ ਚੌਦਾਂ ਸਤੰਬਰ, ਸਮਾਂ ਕੋਈ ਦੁਪਹਿਰ ਦੇ ਢਾਈ ਤਿੰਨ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਗੁਰਲਾਲ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਵਧੀਆ ਵੀਰੇ, ਠੀਕ ਠਾਕ ਜੀ।
ਹਾਂਜੀ।
ਅੱਛਾ ਗੁਰਲਾਲ, ਨਗ ਅੱਜ ਟੋਟਲ ਪੰਜ ਆਪਣੇ ਕੋਲ ਐਨੀਮਲ ਵਿਕਾਊ ਆ।
ਪੰਜ ਨਗ ਆ ਸੰਧੂ ਸਾਹਿਬ ਆਪਣੇ ਕੋਲ।
ਤਿੰਨ ਬਿਲਕੁਲ ਤਾਜ਼ੀਆਂ ਸੂਈਆਂ ਨੇ,
ਤਿੰਨ, ਹਾਂਜੀ, ਤਿੰਨ ਪਸ਼ੂ ਸੂਏ ਸਵਾਏ, ਦੋ ਪਸ਼ੂ ਗੱਭਣ ਆ।
ਦੋ ਗੱਭਣ ਆ ਗਏ।
ਹਾਂਜੀ।
ਠੀਕ ਹੈ ਜੀ। ਸੋ ਪਸ਼ੂ ਵੀ ਅੱਜ ਵੀ ਤਕਰੀਬਨ ਹਰ ਵਾਰ ਦੀ ਤਰ੍ਹਾਂ ਹੀ ਚੰਗੇ ਆ, ਵੈਸੇ ਵੱਡੇ ਪਸ਼ੂ ਸਾਰੇ।
ਮੈਂ ਸੰਧੂ ਸਾਹਿਬ ਅੱਜ ਫੁਲਕਾਰੀ ਵਾਲੀ ਵੀ ਲਿਆਂਦੀ ਆਪਾਂ।
ਆ ਲਓ ਜੀ, ਅੱਜ ਫੁਲਕਾਰੀ ਵਾਲੀ ਵੀ ਆ ਤੁਸੀਂ ਸਾਹਮਣੇ ਦੇਖੋਗੇ। ਝੋਟੀ ਇਹ ਵੀ ਚੰਗੀ ਖਾਸੀ ਆ, ਪੂਰੀ ਚੌੜੀ, ਉੱਪਰੋਂ ਚੌੜੇ ਪਿੱਠ ਪੁੜੇ ਦੇ ਵਿੱਚ ਚੌੜੇ ਪੱਲੇ ਦੀ, ਠੀਕ ਆ ਜੀ। ਤੇ ਹਾਈਟ ਕੱਦ ਬੁੱਤ ਵੈਸੇ ਤੁਹਾਨੂੰ ਜਿਹੜਾ ਵੇਖਦੇ ਆ ਸਾਰੀ ਪਤਾ ਲੱਗ ਜਾਣਾ। ਲੈ ਵੀ ਗਰਲਾਲ, ਸ਼ੁਰੂਆਤ ਵੀ ਇੱਥੋਂ ਕਰ ਲੈਂਦੇ ਆ। ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਆ?
ਸ਼ੁਰੂਆਤ ਸੰਧੂ ਸਾਹਿਬ ਇਹ ਦੂਜੇ ਸੂਏ ਝੋਟੀ ਸੂਈ ਆ।
ਆਹ
ਯੁਵਰਾਜ ਮਾਲੀ ਜੀ ਨਾਲ ਧੀ ਦੱਸੀ ਜਿਹੜੇ ਵੀਰਾਂ ਤੋਂ ਆਪਾਂ ਲਈ ਆ।
ਅੱਛਾ,
ਅੱਗੋਂ ਜਿਹੜੇ ਕਿਸੇ ਭੈਣ ਭਰਾ ਨੇ ਲੈਣੀ ਆ ਆਪਦੀ ਜੱਜਮੈਂਟ ਲਾਵੇ।
ਠੀਕ ਹੈ ਜੀ।
ਅੱਜ ਸਵੇਰੇ ਛੇ ਸਾਢੇ ਛੇ ਵਜੇ ਇਹ ਸੂਈ ਆ।
ਹਾਂ
ਜੋਰ ਇਹਨੇ ਕਰਮਾਂ ਵਾਲੀ ਨੇ ਪ੍ਰੋਪਰ ਪਾਤੀ, ਉਹ ਆਪਾਂ ਬਾਲਡੇ ਪਾ ਕੇ ਰੱਖੀ, ਵੀਡੀਓ ਵਿਖਾ ਦਾਂਗੇ।
ਠੀਕ ਹੈ ਜੀ।
ਹਾਂ,
ਲਓ ਵੀ ਅੱਜ ਹੀ ਦੋਸਤੋ ਸੂਈ ਆ, ਦੂਜਾ ਸੂਆ ਤੇ ਮਗਰ ਕਟਾ ਆ ਗਿਆ, ਠੀਕ ਹੈ ਜੀ।
ਆਹ ਕੱਟਾ ਆ ਗਿਆ ਮਗਰ ਦੇ। ਹਾਂਜੀ,
ਮਗਰ ਗਿੱਲਾ ਨਾੜੂਆ ਤੁਸੀਂ ਵੇਖੋਗੇ, ਮਗਰ ਕਟਾ, ਮੇਲ ਕਾਫ ਆ ਤੇ ਦੂਜਾ ਸੂਆ ਇਹ ਝੋਟੀ ਸੂਈ ਆ।
ਕੱਟਾ ਬਹੁਤ ਪਲਿਆ ਵੇਖੋ
ਸਿੰਗੀ ਸੁੰਗੀ ਦੀ ਬਣਤਰ ਤੁਸੀਂ ਵੇਖੋ, ਬਹੁਤ ਖੂਬਸੂਰਤ ਛੋਟਾ ਸਿੰਗ ਤੇ ਵੱਡੇ ਕੱਦ ਬੁੱਤ ਵਿੱਚ ਆ, ਠੀਕ ਆ ਜੀ। ਦੂਜਾ ਸੂਆ ਅੱਜ ਮਾਰਨਿੰਗ ਸੂਈ ਆ, ਜੇਰ ਜੂਰ ਪਈ ਆ, ਠੀਕ ਆ ਜੀ। ਉਹ ਕੋਲੇ ਵੀ ਇਹਨਾਂ ਦੇ ਪਈ ਆ ਵੀਰ ਗਰਲਾਲ ਉਹਨਾਂ ਦੇ।
ਸੰਧੂ ਸਾਹਿਬ, ਕੱਦ ਵੱਡਾ ਤੇ ਗੁਣ ਵੱਡੇ ਆ।
ਆ
ਤਿੰਨ ਸਾਢੇ ਤਿੰਨ ਕਿਲੋ ਬੋਲਾ ਚੋ ਕੇ ਬੱਚੇ ਨੂੰ ਪੂਰਾ ਰਜਾ ਕੇ ਚੰਗਾ ਕੇ ਬੱਧਾ ਗਾੜੀ।
ਠੀਕ ਆ।
ਹਾਂ, ਫੇਰ ਝੋਟੀ ਥੋੜੀ ਜਿਹੀ ਬੈਠੀ ਆ ਦੇਖੋ।
ਹਾਂ ਨਹੀਂ, ਚੰਗਾ ਭਾਂਡਾ ਭੁੰਡਾ ਚੰਗਾ ਥੱਲੇ।
ਹਾਂ, ਓਨੀ ਗਾਂਹ ਨੂੰ ਓਨੀ ਕਰਮ ਵਾਲੀ ਪਛਾਣ ਨੂੰ।
ਆ ਮਾੜੀ ਜਿਹੀ ਭਲੂਣ ਹੈਗੀ, ਭਲ ਭੁਲ ਹੈਗੀ ਆ।
ਹਾਂ, ਭਾਲੋ ਤੁਹਾਨੂੰ ਪਤਾ ਹਰਤਾਜੇ ਸੋਇਆ ਕਰਕੇ ਡੰਗਰ ਪੈਂਦੀ ਆ।
ਹਾਂ, ਇੱਕ ਪਾਸੇ ਤੇ ਭਲ ਭੁਲ ਹੈਗੀ।
ਪੋਲੀ ਸੰਧੂ ਸਾਹਿਬ ਬਾਹਲੀ ਜ਼ਿਆਦੀ।
ਠੀਕ। ਅੱਜ ਮਾਰਨਿੰਗ ਜਿਹੜੀ ਆ ਪਹਿਲੇ ਡੰਗ ਦੀ ਜਿਹੜੀ ਚਵਾਈ ਹੋਈ ਆ ਸੂਣ ਤੋਂ ਬਾਅਦ।
ਅਜੇ ਸੰਧੂ ਸਾਹਿਬ ਥੋੜੀ ਜਿਹੀ ਕਰਮ ਵਾਲੀ ਸੂਸ ਆਵਾਜ਼ ਆਈ ਆ।
ਹਾਂ ਆ ਥੋੜੀ ਅੱਗੇ ਕਰਿਓ ਆ ਫੁਲਕਾਰੀ।
ਲਓ ਜੀ,
ਅਵੇ ਆ ਜੇਰ ਪਈ, ਇਹਨੂੰ ਮਰਾ ਦੇਣਗਾ।
ਠੀਕ ਹੈ ਜੀ। ਸੋ ਉਹ ਦੋਸਤੋ ਜੇਰ ਜਿਹੜੀ ਪਈ ਹੈ, ਠੀਕ ਹੈ ਜੀ, ਬੱਠਲ ਦੇ ਵਿੱਚ ਜੇਰ ਪਈ ਹੈ, ਕਿਉਂਕਿ ਮਾਰਨਿੰਗ ਕਿੰਨੇ ਕੁ ਵਜੇ ਪਾਈ ਜੇਰ?
ਹੋਰ ਨਹੀਂ ਸੰਧੂ ਸਾਹਿਬ, ਛੇ ਸਾਢੇ ਛੇ ਵਜੇ ਸੂਈ, ਅੱਠ ਵਜੇ ਪਾਤੀ।
ਠੀਕ ਹੈ ਜੀ। ਲੈ ਵੀ ਗੁਰਲਾਲ, ਇੱਕ ਵਾਰੀ ਫੁਲਕਾਰੀ ਲਾ ਕੇ ਮਾੜਾ ਗੇੜਾ ਕਢਾ ਦੇਣਾ, ਫੁਲਕਾਰੀ ਲਾ ਦਿਓ ਇੱਕ ਵਾਰੀ।
ਹਾਂ ਸੰਧੂ ਸਾਹਿਬ ਜ਼ਰੂਰ।
ਹਾਂਜੀ, ਲਓ ਜੀ, ਇੱਕ ਵਾਰ ਦੋਸਤੋ ਫੁਲਕਾਰੀ ਲਾ ਕੇ ਵੀ ਬਿਲਕੁਲ ਜਿਹੜਾ ਗੇੜਾ ਆਪਾਂ ਕਢਾ ਦਿੰਦੇ। ਬਹੁਤੇ ਵੀਰਾਂ ਨੂੰ ਸ਼ਾਇਦ ਕੋਈ ਕਿਸੇ ਰਕਮ ਦਾ ਕੋਈ ਮਨ ਦੇ ਵਿੱਚ ਕਿੰਤੂ ਪਰੰਤੂ ਕੋਈ ਸ਼ੱਕ ਨਾ ਰਹਿ ਜੇ। ਚੌੜਾ ਪਿੱਠ ਪੂੜਾ, ਵੈਸੇ ਪਸ਼ੂ ਸੂਸਵਾ ਦੇ ਵਿੱਚ ਇੱਕ ਵਾਰੀ ਆਇਆ, ਠੀਕ ਹੈ ਜੀ। ਅੱਜ ਮਾਰਨਿੰਗ ਜਿੱਦਾਂ ਕਿ ਤੁਹਾਨੂੰ ਦੱਸਿਆ ਵੀ ਸੂਈ ਆ ਤੇ ਸੂਸਵਾ ਚਾਹੀਏ, ਪਰ ਕਿਸੇ ਪਾਸਿਓਂ ਜਿਹੜੀ ਲੱਸੀ ਜਾਂ ਟੁੱਟੀ ਨਹੀਂ ਹੈਗੀ ਝੋਟੀ। ਝੋਟੀ ਦੀ ਹਾਈਟ ਲੈਂਥ ਪੂਰੀ ਆ, ਵਜਨ ਲੋਡ ਵੀ ਪੂਰਾ, ਪਲੀ ਪਲੀਤੀ ਵੈਸੇ ਵੀ ਬਹੁਤ ਜ਼ਿਆਦੀ ਹੈ, ਠੀਕ ਆ।
ਸੰਧੂ ਸਾਹਿਬ ਪਹਿਲੇ ਸੂਏ ਚੌਦਾਂ ਲੀਟਰ ਦੁੱਧ ਨੇ ਚਵਾਇਆ ਕਰਮ ਵਾਲੀ ਨੇ, ਐਰ ਕੀ ਦੂਜਾ ਸੂਆ ਸੂਈ ਆ।
ਹਾਂ ਆ ਨਸਲ ਬਰੀਡ ਆ ਜੀ, ਵੇਖੋ ਦੁੱਧ ਚਮਾਉਣਾ ਵੀ ਚਾਹੀਦਾ ਇੰਨਾ ਪਸ਼ੂ ਨੂੰ।
ਹਾਂਜੀ
ਬਾਕੀ ਆਰਡਰ ਉਡਰ ਹੀ ਦੱਸਣ ਡਿਆ ਦੋਸਤੋ, ਭਾਂਡੇ ਤੋਂ ਹੀ ਤੁਸੀਂ ਜੱਜਮੈਂਟ ਕਰ ਲੈਣੀ ਆ ਵੀ ਬਖਾਲਾ ਚੰਗਾ ਹੈ ਤੇ ਪਸ਼ੂ ਦੁੱਧ ਵੀ ਚੰਗਾ ਕੱਢੂਗਾ, ਠੀਕ ਆ। ਇਸ ਵਾਰ ਵੀ ਕੋਈ ਚੰਗੀ ਤੁਸੀਂ ਉਮੀਦ ਕਰ ਸਕਦੇ ਜੇ। ਬਾਕੀ ਅੱਗੇ ਸੇਵਾ ਚੰਗੀ ਚਾਹੀਦੀ ਆ ਏਡੇ ਪਸ਼ੂ ਨੂੰ ਦੋਸਤੋ ਸਾਂਭਣਾ ਤੇ ਕੇਅਰ ਕਰਨੀ, ਜਿੰਨੀ ਕਰ ਲੂਗਾ ਕੋਈ ਵੀਰ ਉਹਨਾਂ ਚੰਗਾ ਦੁੱਧ ਲੈ ਲੂਗਾ।
ਸੰਧੂ ਸਾਹਿਬ ਸੇਵਾ ਦਾ ਮੇਵਾ ਵੇਖੋ, ਨਾੜਾ ਨੂੜਾ ਪਿੰਡੇ ਜੇ ਕਿਸੇ ਨੇ ਸਾਂਭ ਕੀਤੀ ਪੈਸੇ ਵੱਟੇ ਆ।
ਹਾਂ ਜੀ, full heavy body weight, full ਵਜਨ ਲੋਡ ਦੇ ਵਿੱਚ ਇਹ ਦੋਸਤੋ ਝੋਟੀ ਅੱਜ ਵੀਰ ਗੁਰਲਾਲ ਸਿੰਘ ਉਹਨਾਂ ਦੇ ਕੋਲ ਆ। ਤੇ ਬਾਕੀ ਤੁਸੀਂ ਪੂਰੀ ਬਾਡੀ ਬਣਤਰ, ਪੂਰਾ ਸਟਰਕਚਰ ਦੇਖ ਕੇ ਤਸੱਲੀ ਕਰ ਹੀ ਲਈ ਹੈ, ਠੀਕ ਆ। ਇੱਥੇ ਆਣ ਕੇ ਆਪਣੀ ਚੋ ਕੇ ਪਸਮਾ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਅੱਜ ਮਾਰਨਿੰਗ ਹੀ ਸੂਈ ਆ, ਜੇਰ ਜੂਰ ਪ੍ਰੋਪਰ ਪੈ ਗਈ ਆ, ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ, ਠੀਕ ਆ।
ਹਾਂ ਸੰਧੂ ਸਾਹਿਬ ਰਕਮ ਲਾਉਣੀ ਭੈਣ ਭਰਾ ਦੀ ਆਵੇ ਚੈੱਕ ਕਰਕੇ ਤਸੱਲੀ ਕਰਕੇ ਖੜੇ, ਕੋਈ ਚੱਕਰ ਨਹੀਂ ਆਪਾਂ ਨੂੰ।
ਹਾਂਜੀ ਹਾਂਜੀ ਆ ਬਿਲਕੁਲ ਬਿਲਕੁਲ ਜੀ ਬਿਲਕੁਲ। ਆਹ ਦੇਖੋ ਥੋੜਾ ਲੱਗ ਗਿਓ, ਆਪਾਂ ਤੁਹਾਨੂੰ ਇੱਕ ਵਾਰੀ ਥਣ ਦਿਖਾ ਦਿੰਦੇ ਆ। ਆਹ ਕਰੋ ਚੈੱਕ।
ਨਾੜਾ ਨੂੜਾ ਵੇਖੋ ਐ ਬਹਾਨੇ ਦੇ।
ਹਾਂ, ਸੋ ਬੇਨ ਬੂਣ ਕਾਫੀ ਭਵਾਨੇ ਲੇਵੇ ਤੇ, ਠੀਕ ਆ ਜੀ ਬਿਲਕੁਲ।
ਹਾਂਜੀ
ਇਹ ਗੁਰਲਾਲ ਕੀ ਮੁੱਲ ਕੀ ਇਹਦੀ ਵੀਰੇ ਮੰਗ ਕਰਦੇ ਆਪਾਂ?
ਮੰਗ ਕਰਨ ਨੂੰ ਸੰਧੂ ਸਾਹਿਬ ਜਿਸ ਤਰ੍ਹਾਂ ਦੀ ਝੋਟੀ ਆ ਤੇ ਜਿਸ ਤਰ੍ਹਾਂ ਬਲੱਡ ਲਾਈਨ ਚੋਂ ਚੰਗੀ ਆ, ਡਿਮਾਂਡ ਕਰਨ ਨੂੰ ਭਾਵੇਂ ਇਹਦੀ ਕਰ ਲਈਏ ਡੇਢ, ਭਾਵੇਂ ਕਰ ਲਈਏ ਇੱਕ ਚਾਲੀ।
ਹਾਂ ਆ
ਡਿਮਾਂਡ ਇਹਦੀ ਹੈਗੀ ਜੀ ਇੱਕ ਲੱਖ ਪੈਂਤੀ ਹਜ਼ਾਰ।
ਹਾਂਜੀ, ਇੱਕ ਪੈਂਤੀ,
ਇਹ ਹਾਂ ਨਾ ਇੱਕ ਲੱਖ ਤੀਹ ਹਜ਼ਾਰ ਦੀ ਝੋਟੀ ਦੇ ਦਾਂਗੇ ਆਪਾਂ।
ਇੱਕ ਲੱਖ ਤੀਹ ਦੀ, ਠੀਕ।
ਹਾਂਜੀ
ਇੱਕ ਹੋਰ ਇਹ ਮੱਝ ਦਿਖਾਉਣੇ ਆ ਦੋਸਤੋ, ਇਹਦੀ ਡਿਟੇਲ ਵੀ ਲੈ ਲੈਂਦੇ ਆ। ਇਹ ਵੀ ਸੂਈ ਸਵਾਈ ਆ। ਤੇ ਗੁਰਲਾਲ ਇਹਦਾ ਸੂਆ ਦਿਨ ਕਿੰਨੇ ਹੋ ਗਏ ਅੱਜ ਸੂਈ ਨੂੰ?
ਸੂਆ ਸੰਧੂ ਸਾਹਿਬ ਇਹ ਤੀਜਾ ਸੂਈ ਜੀ, ਦੁੱਧ ਦੇ ਥੱਲੇ ਗਿਆਰਾਂ ਲੀਟਰ ਤਿਆਰ ਆ, ਛਿਆਂ ਤੋਂ ਸੱਤਾਂ ਦਿਨਾਂ ਦਾ ਸੂਆ, ਮਗਰ ਕੱਟਾ ਜੀ ਇਹਦੇ।
ਹਾਂ ਹਾਂਜੀ, ਠੀਕ ਹੈ ਜੀ। ਮਗਰ ਕੱਟਾ ਦੋਸਤੋ ਇਹਦੇ ਮੇਲ ਕਾਫ ਆ, ਟੇਢੇ ਕੱਟ ਦੇ ਵਿੱਚ ਆ ਤੇ niliravi ਦੀ ਇਹ ਦੋਸਤੋ ਮੱਝ। ਸੋ ਕਾਫੀ ਵੀਰ ਲਾਈਕ ਪਸੰਦ ਕਰਦੇ ਵੀ ਟੇਢੇ ਕੱਟ ਦੇ ਵਿੱਚ ਮੱਝ ਖਰੀਦਣੀ ਆ, ਠੀਕ ਆ। ਤੇ ਮਗਰ ਇਹਦੇ ਇਹਦੇ ਵੀ ਕੱਟਾ,
ਸੰਧੂ ਸਾਹਿਬ ਤਿੰਨਾਂ ਜਿਹੜੀਆਂ ਤਿੰਨ ਮੱਝਾਂ ਸੂਈਆਂ ਤਿੰਨਾਂ ਦੇ ਮਗਰ ਕੱਟੇ, ਤਿੰਨਾਂ ਦੇ ਕੱਟੇ ਅੱਜ, ਕਦੀ ਕੱਟੀਆਂ ਵਾਲੀਆਂ ਕਦੀ ਕੱਟਿਆਂ ਵਾਲੀਆਂ।
ਸੂਈਆਂ ਤਿੰਨਾਂ ਮਗਰ ਕੱਟੇ ਹੀ ਆ, ਠੀਕ ਆ ਠੀਕ ਆ। ਗੁਰਲਾਲ ਇਹ ਦੁੱਧ ਕਿੰਨੇ ਕਿਤੇ ਚੱਲਣ ਡਈ ਆ?
ਦੁੱਧ ਸੰਧੂ ਸਾਹਿਬ ਇਸ ਲਈ ਗਿਆਰਾਂ ਲੀਟਰ ਹੈ, ਕੋਈ ਭੈਣ ਭਰਾ ਆਉਂਦਾ ਆਪਦੀ ਚੈੱਕ ਕਰਕੇ ਤਸੱਲੀ ਕਰਕੇ ਖੜੇ, ਤੇ ਜੇ ਕੋਈ ਆਨਲਾਈਨ ਮੰਗਾਉਂਦਾ ਤੇ ਦਸ ਤੇ ਲੈ ਜੇ, ਜੇ ਇੱਥੇ ਆਉਂਦਾ ਆਪਦਾ ਦੋ ਟਾਈਮ ਗਿਆਰਾਂ ਕਿਲੋ ਮਿਣੀ।
ਅੱਛਾ ਅੱਛਾ ਅੱਛਾ, ਠੀਕ ਹੈ ਜੀ। ਲਓ ਦੋਸਤੋ ਗਿਆਰਾਂ ਕਿਲੋ ਕੋਈ ਵੀਰ ਮਿੰਤੀ ਗਿਣਤੀ ਵਾਲੀ ਜੇਕਰ ਗੱਲ ਕਰੀਏ ਤਾਂ ਗਿਆਰਾਂ ਕਿਲੋ ਆ, ਤੇ ਕੋਈ ਵੀਰ ਆਨਲਾਈਨ ਮੰਗਾਉਂਦਾ ਤੇ ਦਸ ਕਿਲੋ ਦੀ ਤਸੱਲੀ ਤੇ ਗੁਰਲਾਲ ਆਂਦਾ ਵੀ ਭੇਜ ਦਿਆਂਗੇ, ਠੀਕ ਆ। ਸੋ ਚੌੜਾ ਪਿੱਠ ਪੁੜਾ ਤੇ ਬਾਕੀ ਪਿੰਡੇ ਪੁੰਡੇ ਦੀ ਤੁਸੀਂ ਵੇਖੋ, ਠੀਕ ਆ ਜੀ, ਫੁੱਲ ਨਿੱਗਰ ਪਿੰਡੇ ਦੀ ਆ ਤੇ ਟੇਢਾ ਕੱਟ, ਅੱਖ ਬਿੱਲੀ ਮਣਕੀ, ਦੋਨੋਂ ਅੱਖਾਂ ਜਿਹੜੀਆਂ ਦੋਸਤੋ ਬਿੱਲੀਆਂ ਨੇ ਤੇ ਹਵਾਨੇ ਲੇਵੇ ਦੀ ਪੂਰੀ ਖਬਰਦਾਰ ਆ। ਵੈਸੇ ਹਜੇ ਸਮਾਂ ਜਿਹੜਾ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਨੋਟ ਕਰਾ ਦਿੰਨੇ ਆ, ਕੋਈ ਢਾਈ ਤਿੰਨ ਢਾਈ ਤਿੰਨ ਕੁ ਵਜੇ ਦਾ ਸਮਾਂ, ਜਿਵੇਂ ਜਿਵੇਂ ਪਸ਼ੂ ਸ਼ਾਮ ਦੀ ਚਵਾਈ ਤੇ ਜਾਂਦਾ ਉਵੇਂ ਕਰਮਾਂ ਵਾਲੀ ਬਣ ਕੇ ਤਿਆਰ ਹੋਊਗੀ, ਹਜੇ ਭਰੂਗੀ ਲੇਵਾ ਲੂਵਾ ਥੱਲੇ।
ਆਹ ਬੱਚਾ ਸੰਧੂ ਸਾਹਿਬ ਦਾ
ਆਹ ਜਿਹੜਾ ਮਗਰ ਕੱਟਾ ਇਹਦੇ ਮੇਲ ਕਾਫ, ਠੀਕ ਆ।
ਟੇਢੇ ਕੱਟਦੀ ਵੇਖੋ ਫਿਰ।
ਸੋ ਬੱਚਾ ਕਿਸੇ ਵੀਰ ਨੇ ਅਣਗਹਿਲੀ ਕੀਤੀ ਆ, ਬੱਚਾ ਵੀ ਕਿਤੇ niliravi ਦਾ ਲਿਆ ਹੁੰਦਾ ਤੇ ਬੱਚਾ ਸੋਹਣਾ ਆ ਜਾਣਾ ਸੀ, ਚਾਹੇ ਕੱਟਾ ਹੁੰਦਾ।
ਹਾਂ ਹਾਂ ਸੰਧੂ ਸਾਹਿਬ, ਜਿਸ ਤਰ੍ਹਾਂ ਦੇ ਮੱਝ ਵੇਖੋ ਟੇਢਾ ਕੱਟ ਹੈ, ਬੱਚਾ ਪਿਓਰ ਪਾ ਸਕਦੀ ਹੈ।
ਹਾਂ, ਧਾਰੀ ਬਹੁਤ ਸੋਹਣੀ ਆ, ਟੇਢੀ ਧਾਰੀ ਆ, ਠੀਕ ਆ ਜੀ।
ਹਾਂ, ਕਿਤੇ ਵੇਖੋ ਪੜੀ ਨਹੀਂ ਟੁੱਟਦੀ, ਇੱਕ ਸਾਰ ਆਉਂਦੀ ਥਾਣ।
ਆਹ ਲਓ ਜੀ, ਸੋ ਸੱਜੇ ਪਾਸੇ ਦੋਸਤੋ ਕੱਟ ਤੇ ਸਿੰਗ ਪੂਰਾ ਗੁਲਾਈ ਦੇ ਵਿੱਚ ਤੇ ਪੂਰੀ ਵਜਨ ਲੋਡ ਦੇ ਵਿੱਚ।
ਦੁੱਧ ਵੀ ਸੰਧੂ ਸਾਹਿਬ ਆਪਾਂ ਮਿੰਤੀ ਗਿਣਤੀ ਵਾਲਾ ਦੱਸਿਆ ਹੈ, ਜਿਹੜਾ ਕਿਸੇ ਨੇ ਆਣ ਕੇ ਚੋ ਕੇ ਭੈਣ ਭਰਾ ਨੇ ਮਿਣ ਲੈਣਾ ਹੈ।
ਹਾਂਜੀ, ਆ
ਆਪਾਂ ਹਵਾ ਵਾਲਾ ਦੁੱਧ ਨਹੀਂ ਦੱਸਦੇ ਵੀ ਕੁਛ ਦੱਸਾਂਗੇ ਤੇ ਆਣ ਕੇ ਕੁਛ ਨਿਕਲੂ, ਮੁੜ ਕੇ ਹੱਸ ਕੇ ਵਿਖਾ ਦਾਂਗੇ ਅਗਲੇ ਨੂੰ।
ਹਾਂ ਨਹੀਂ ਜੀ ਨਹੀਂ, ਹਾਂ
ਹਾਂ, ਜਿਹੜਾ ਚੋ ਲੈਣਾ ਕਿਸੇ ਭੈਣ ਭਰਾ ਨੇ ਉਹ ਦੱਸਾਂਗੇ ਆਪਾਂ।
ਹਾਂ ਹਾਂ ਚਲੋ ਜੀ ਇਹਨੂੰ ਕਰਿਓ।
ਅਜੇ ਸੰਧੂ ਸਾਹਿਬ ਇਹਨੇ ਕਰਮਾਂ ਵਾਲੀ ਨੇ ਮੈਲਾ ਮਾਰਨਾ, ਦੁੱਧ ਤੇ ਚੜਨਾ ਮੱਝ ਨੇ।
ਹਾਂ ਬਿਲਕੁਲ ਬਿਲਕੁਲ। ਲਓ ਵੀ ਅੱਜ ਦੋਸਤੋ ਜਿਹੜਾ ਦਸ ਗਿਆਰਾਂ ਦਸ ਗਿਆਰਾਂ ਤੇ ਖੇਡਣ ਡਈ ਆ ਤੇ ਦਿਨਾਂ ਦਾ ਵੀ ਤੁਹਾਨੂੰ ਦੱਸ ਹੀ ਦਿੱਤਾ ਵੇਰਵਾ, ਹਜੇ ਦਿਨ ਵੀ ਕੋਈ ਜ਼ਿਆਦਾ ਨਹੀਂ ਹੋਏਗੇ, ਦਸ ਕੀ ਦੱਸੇ ਨਾ।
ਸੰਧੂ ਸਾਹਿਬ ਦਸਾਂ ਤੋਂ ਅੰਦਰ ਹੀ ਅਜੇ ਅੱਠ ਨੌ ਦਿਨ ਹੋਏ,
ਠੀਕ ਹੈ ਜੀ। ਲਓ ਵੀ ਹਫਤੇ ਅੱਠਾਂ ਨੌਆਂ ਦਿਨਾਂ ਦੇ ਏੜ ਗੇੜ।
ਸਤਾਰਾਂ ਦਿਨਾਂ ਬਾਅਦ ਲਾਸਟ ਮੈਲਾ ਮਾਰਦਾ ਸੰਧੂ ਸਾਹਿਬ ਡੰਗਰ।
ਹਾਂਜੀ ਹਾਂਜੀ।
ਇਹ ਦੇਖੋ ਸਾਰੀ ਗੋਲ ਮਟੋਲ ਘੇਰੇ ਬੰਨੇ।
ਲਓ ਜੀ, ਸੋ ਥਣ ਇੱਕ ਵਾਰੀ ਥੋੜਾ ਲੱਗ ਗਿਆ ਤੁਹਾਨੂੰ ਦਿਖਾ ਦਈਏ ਆਪਾਂ, ਆਹ ਕਰੋ ਚੈੱਕ,
ਚਵਾਈ ਇਹਦੀ ਵੀ ਸੰਧੂ ਸਾਹਿਬ ਪੋਲੀ
ਠੀਕ ਹੈ ਜੀ।
ਛੇ ਵਜੇ ਦੀ ਸੰਧੂ ਸਾਹਿਬ ਇਹਨਾਂ ਦੀ ਸਵੇਰ ਦੀ ਚਵਾਈ, ਉਸ ਹਿਸਾਬ ਨਾਲ ਟਾਈਮ ਪਿਆ ਮੱਝ ਦਾ।
ਆ ਪਿਆ ਹਜੇ ਕਾਫੀ ਆ, ਤਿੰਨ ਚਾਰ ਘੰਟੇ ਤਿੰਨ ਘੰਟੇ ਪਏ ਹਜੇ।
ਹਾਂ, ਤਿੰਨ ਚਾਰ ਘੰਟੇ ਚਵਾਈ 'ਚ ਪਏ ਆ।
ਤੇ ਗੁਰਲਾਲ ਇਹ ਕਿੰਨੇ ਦੀ ਦੇ ਦਈਏ ਵੀਰ ਨੀਲੀ ਦੀ ਮੈਂ ਆਪਾਂ?
ਡਿਮਾਂਡ ਸੰਧੂ ਸਾਹਿਬ ਇਹਦੀ ਕਰਨ ਨੂੰ ਭਾਵੇਂ ਕਰ ਲਈਏ ਇੱਕ ਪੰਜ, ਭਾਵੇਂ ਕਰ ਲਈਏ ਇੱਕ ਦਸ।
ਹਾਂਜੀ
ਮੁੱਲ ਇਹਦਾ ਹੈਗਾ ਜੀ ਇੱਕ ਲੱਖ ਦੋ ਹਜ਼ਾਰ।
ਆ
ਹਾਂ ਨਾ ਪੂਰੇ ਲੱਖ ਦੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਹਾਂ ਨਾ ਜਿਹੜੀ ਉਹ ਪੂਰੇ ਲੱਖ ਦੀ ਆ, ਉਹਦੇ ਵਿੱਚੋਂ ਮਾਨਤਾਨ ਇੰਨੀ ਕੀ ਗੁੰਜਾਇਸ਼ ਰਹਿ ਗਈ ਵੀਰ ਗੁਰਲਾਲ ਦਾ ਵੀ ਮਾਨਤਾਨ ਹੀ ਕਰਾਂਗੇ ਵਿੱਚੋਂ।
ਵਜਨ ਵੱਟਾ ਸੰਧੂ ਸਾਹਿਬ ਇਹਦਾ ਪੂਰਾ ਜੀ।
ਲਓ ਜੀ, ਸੋ ਮੱਝ ਪਸੰਦ ਆਊਗੀ, ਠੀਕ ਆ ਜੀ। ਬਾਕੀ ਚੋਣ ਚਾਣ ਦੀ ਪੂਰੀ ਤਸੱਲੀ ਗੁਰਲਾਲ, ਕੋਈ ਕਿਸੇ ਰਕਮ ਦੀ ਭੂਰ ਛਿੱਟੇ ਵਾਲੀ ਗੱਲ।
ਚਵਾਈ ਸੰਧੂ ਸਾਹਿਬ ਇੱਕ ਨੰਬਰ ਹੈ। ਜਿਹਨੇ ਮੈਂ ਨਾ ਸੰਧੂ ਸਾਹਿਬ ਜਿਹਨੇ ਲੱਖ ਰੁਪਈਆ ਲਾਉਣਾ ਆਪਦੀ ਤਸੱਲੀ ਕਰੇ। ਜੇ ਕੋਈ ਆਨਲਾਈਨ ਮੰਗਾਉਂਦਾ ਦਸ ਕਿਲੋ ਦੁੱਧ ਤੇ ਮੱਝ ਮੰਗਾ ਲੇ, ਭੂਰ ਛਿੱਟਾ ਹੋਵੇ, ਥਣ ਵੱਧ ਘੱਟ ਹੋਵੇ, ਆਪਣੀ ਜ਼ਿੰਮੇਵਾਰੀ ਹੋਊ।
ਹੂੰ ਠੀਕ ਹੈ ਜੀ।
ਹਾਂ
ਲਓ ਵੀ ਪੂਰੀ ਤਸੱਲੀ ਵਾਲੀ ਹੈ ਦੋਸਤੋ, ਆਪਦੇ ਵੱਲੋਂ ਪੂਰੀ ਗੁਰਲਾਲ ਤਸੱਲੀ ਦਿੰਦਾ ਕਿਉਂਕਿ ਚਵਾਈਆਂ ਇਹਨਾਂ ਕੀਤੀਆਂ ਨੇ ਦੋ ਚਾਰ ਡੰਗ, ਠੀਕ ਹੈ ਜੀ। ਆਪਣੀ ਕੋਈ ਤਸੱਲੀ ਤੁਸੀਂ ਕਰਕੇ ਲੈ ਜਿਓ,
ਮੈਂ ਨਾ ਸੰਧੂ ਸਾਹਿਬ ਜੇ ਆਪਣੇ ਚੋਂ ਚ ਪਾਸ ਨਾ ਹੋਈ ਫਿਰ ਆਪਾਂ ਗਾਂਹ ਕਿਸੇ ਨੂੰ ਕੀ ਪਾਸ ਕਰਾ ਦਾਂਗੇ।
ਕੀ ਪਾਸ ਕਰਾਵਾਂਗੇ, ਸਹੀ ਹੈ ਗੱਲ ਬਿਲਕੁਲ।
ਹਾਂ, ਆਪਾਂ ਤਸੱਲੀ ਕੀਤੀ ਆ, ਜਿਸ ਤਰ੍ਹਾਂ ਕੋਈ ਭੈਣ ਭਰਾ ਮਰਜ਼ੀ ਆ ਕੇ ਬਹਿ ਕੇ ਆਪਦੀ ਤਸੱਲੀ ਕਰੇ, ਕੋਈ ਚੱਕਰ ਨਹੀਂ।
ਲਓ ਜੀ, ਓਕੇ ਵੀਰੇ।
ਹਾਂ,
ਇੱਧਰ ਤੀਜੇ ਨੰਬਰ ਤੇ ਗੁਰਲਾਲ ਜਿਹੜੀ ਆਪਣੇ ਕੋਲ ਆ ਮੱਝ ਆ ਗਈ, ਇਹ ਘਰੋਂ ਹੀ ਸੇਲ ਕਰਦੇ?
ਇਹ ਸੰਧੂ ਸਾਹਿਬ ਝੋਟੀ ਆਪਣੇ ਘਰ ਦੀ ਆ, ਦੋ ਸੂਏ ਦੇ ਆਪਾਂ ਪੀਤੇ ਵਰਗੀ, ਤੀਜੇ ਸੂਏ ਸੂਣੀ ਆ।
ਅੱਛਾ ਜੀ। ਲਓ ਜੀ,
ਜੇ ਅੱਸੀ ਮਹੀਨੇ ਦੇ ਚਾਰ ਅਸੂ ਨੂੰ ਦੇਣ ਪੂਰੇ ਹੁੰਦੇ ਆਪਾਂ ਲਿਖੇ ਆ।
ਅੱਛਾ ਜੀ।
ਹਾਂ
ਲਓ ਜੀ, ਚਾਰ ਅੱਸੂ ਜਿਹੜਾ ਹੁਣ ਦੋਸਤੋ ਨਵਾਂ ਮਹੀਨਾ ਚੜ੍ਹਨਾ, ਠੀਕ ਹੈ ਜੀ।
ਕੋਈ ਸੋਲਾਂ ਤਰੀਕ ਨੂੰ ਜਿਹੜਾ ਅੱਜ ਚੌਦਾਂ ਤਰੀਕ ਤੇ ਪੰਦਰਾਂ ਸੋਲਾਂ ਨੂੰ ਜਿਹੜਾ ਅੱਸੂ ਮਹੀਨਾ ਚੜ੍ਹਨਾ ਤੇ
ਜਾਣੀ ਅੰਗਰੇਜ਼ੀ ਤਰੀਕ ਦਾ ਹਿਸਾਬ ਲਾਈਏ ਤਾਂ ਅਠਾਰਾਂ ਉੱਨੀ ਤਰੀਕ ਨੂੰ ਦਿਨ ਪੂਰੇ ਹੁੰਦੇ ਇਹਦੇ।
ਉੱਨੀ ਕੁ ਤਰੀਕ ਬਣ ਜਾਊਗੀ, ਦਿਨ ਪੂਰੇ ਹੁੰਦੇ।
ਹਾਂ, ਇਹ ਆਪਣੀ ਘਰ ਦੀ ਸੇਵਾ ਤੇ ਪਾਲੀ ਆਪਾਂ।
ਤੇ ਗੁਰਲਾਲ ਕਿੰਨਾ ਕੁ ਦੁੱਧ ਪਿਛਲੇ ਸੂਏ ਚ ਆ ਗਈ?
ਦੁੱਧ ਸੰਧੂ ਸਾਹਿਬ ਆਪਾਂ ਦੇ ਆਪਦੀ ਸਾਂਭ ਤੇ ਥੱਲੇ ਤੇਰਾਂ ਚੌਦਾਂ ਲੀਟਰ ਚੋਇਆ ਹੈ।
ਹਾਂ ਹਾਂ
ਟਾਇਰ ਕਿ ਤੀਜੇ ਸੂਏ ਸੂਣੀ ਆ, ਅਗਲਾ ਆਪਦੀ ਸਮਝ ਕਰੇ ਤੇ ਆਪਦੀ ਸਾਂਭ ਕਰੇ ਜਾ ਕੇ ਤੇ ਫੇਰ ਹੀ ਚੋਊਗਾ। ਠੰਡੀ ਸੀਲ ਆ, ਕੋਈ ਚੱਕਰ ਨਹੀਂ ਇਹਨੂੰ।
ਹਾਂ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਸਾਂਭ ਸੰਭਾਲ ਕਿਸੇ ਨਾਲ ਕਿਸੇ ਦੀ ਮੇਲ ਨਹੀਂ ਖਾਂਦੀ ਕਿ ਮੈਂ ਹਾਂ
ਇੱਕ ਨਾ ਸੰਧੂ ਸਾਹਿਬ ਇਹਦੇ ਨਾ ਮਗਰਲੇ ਸਾਨਾ ਸਰੂ ਲੱਗਾ ਜੀ, ਆ ਭੈਣ ਭਰਾਵਾਂ ਨੂੰ ਵਿਖਾ ਦਿਓ ਇਧਰੋਂ।
ਵਿਖਾਇਓ।
ਆ ਵੇਖੋ, ਆਹ ਜਿਸ ਤਰ੍ਹਾਂ ਦੋ ਥਣ ਜੁੜੇ ਆ ਆਪਸ ਵਿੱਚ ਦੀ, ਪਰ ਚੱਲਦਾ ਮੇਨ ਇਹੋ ਹੀ ਆ ਜਿਹੜਾ ਚੱਲਣਾ ਚਾਹੀਦਾ।
ਅੱਛਾ ਜੀ, ਅੱਛਾ ਪਰਲਾ ਨਹੀਂ ਜਿਹੜਾ ਸਰੂ, ਇਹ ਨਹੀਂ, ਇਹ ਵਗਦਾ ਨਹੀਂ ਮੁੱਠੀ ਮੱਠੀ ਤੇ।
ਆ ਨਹੀਂ ਆ ਨਹੀਂ ਚੱਲਦਾ ਇਹ ਨਾ, ਇਸ ਤਰ੍ਹਾਂ ਹੀ ਵਿੱਚ ਆਊਗਾ ਮੁੱਠੀ ਦੇ, ਕੋਈ ਬਾਹਰ ਨਹੀਂ ਜਾਣਾ, ਇਸ ਤਰ੍ਹਾਂ ਹੀ ਐ ਇਕੱਠੇ ਫੜ ਕੇ ਚੋਈ ਜਾਓ।
ਬਸ ਬਸ ਬਸ।
ਹਾਂ,
ਲਓ ਦੋਸਤੋ, ਇਹ ਗੱਲ ਜਿਹੜੀ ਦੱਸਣ ਯੋਗ ਆ ਤੁਹਾਨੂੰ ਨਾਲ ਹੀ ਦਿਖਾ ਦਿੰਦੇ ਆ ਤੇ ਦੱਸ ਦਿੰਦੇ ਆ, ਠੀਕ ਆ ਜੀ। ਤੇ ਮੁੱਠੀ ਦੇ ਵਿੱਚ ਹੀ ਆਉਂਦਾ, ਪਰ ਜਿਹੜਾ ਇੱਕ ਹੀ ਚੱਲਣਾ ਸਰੂ, ਠੀਕ ਆ ਜੀ, ਦੂਜਾ ਕੋਈ ਸਿਮਦਾ ਨਹੀਂ ਰਹਿੰਦਾ ਗਾ, ਇਹ ਤੁਸੀਂ ਨੋਟ ਕਰ ਲਿਓ, ਠੀਕ ਆ। ਬਾਕੀ ਇਹ ਥਣ ਚਾਰ, ਵਜਨ ਲੋਡ ਪੂਰਾ ਮੱਝ ਦਾ, ਠੀਕ ਆ।
ਵਜਨ ਵਟਾ ਸੰਧੂ ਸਾਹਿਬ ਖਾਓ ਝੋਟੀ ਦਾ।
ਤੀਜਾ ਸੂਆ ਸੂੰਦੀ ਆ, ਬਟਨਾਂ ਵਾਲਾ ਲੇਵਾ, ਤੇ ਦਿਨ ਤੁਹਾਨੂੰ ਦੱਸ ਹੀ ਦਿੱਤੇ ਆ ਉੱਨੀ। ਜੇਕਰ ਆਪਾਂ ਦੇਸੀ ਮਹੀਨੇ ਦੀ ਗੱਲ ਕਰੀਏ ਤਾਂ ਦੋਸਤੋ ਅੱਸੂ ਚਾਰ ਪੰਜ ਚਾਰ ਪੰਜ ਤੁਸੀਂ ਆਈਡੀਆ ਮੰਨ ਲਿਓ। ਅੰਗਰੇਜ਼ੀ ਮਹੀਨੇ ਦੀ ਗੱਲ ਕਰੀਏ ਤੇ ਸਤੰਬਰ ਉੱਨੀ ਵੀਹ ਤਰੀਕ ਤੱਕ।
ਸੰਧੂ ਸਾਹਿਬ ਇਹ ਜੇ ਕੋਈ ਭੈਣ ਭਰਾ ਨੂੰ ਡਾਊਟ ਹੋਵੇ ਨਾ ਦੁੱਧ ਦਾ, ਆਪਣੇ ਨਾਲ ਸੌਦਾ ਕਰਨੇ ਸੂਈ ਚੋ ਕੇ ਵੀ ਖੜ ਸਕਦਾ, ਕਿਉਂ ਆਪਾਂ ਹੱਥੀ ਚੋਇਆ ਇਹਦੇ ਥੱਲੇ।
ਆ ਆ ਠੀਕ ਹੈ ਜੀ, ਠੀਕ ਹੈ ਜੀ।
ਹਾਂ
ਲਓ ਜੀ, ਬਾਡੀ ਬੂਡੀ ਦੀ ਦੋਸਤੋ ਪੂਰੇ ਚੌੜੇ ਪੱਲੇ ਦੀ ਆ, ਚੜਾਈ ਚੁੜੀ ਤੁਸੀਂ ਵੇਖੋਗੇ ਹੈ ਵੀ ਸਿੰਗਲ ਹੱਡੀ ਦੀ ਆ, ਠੀਕ ਹੈ ਜੀ, ਸਿੰਗਲ ਹੱਡੀ ਦੇ ਵਿੱਚ ਆ। ਤੇ ਤੁਸੀਂ ਪੰਜਾਂ ਚੌਂ ਛੇਆਂ ਦਿਨਾਂ ਦੇ ਵਿੱਚ ਇੱਕ ਆਈਡੀਆ ਲਾ ਹੀ ਲੈਣਾ ਸਹੀ ਹੈ ਜੇ ਵੀ ਥੱਲਿਓ ਕਰਮਾਲੀ ਦਾ ਭਾਂਡਾ ਭੂੰਡਾ ਵੇਖੋ, ਠੀਕ ਹੈ ਜੀ।
ਸੰਧੂ ਸਾਹਿਬ ਪਿਛਲੇ ਸੂਏ ਛੇ ਦੰਦ ਸੀ, ਜਦੋਂ ਦੂਜੇ ਸੂਏ ਸੂਪੀ ਕਰਮਾਂ ਵਾਲੀ।
ਅੱਛਾ ਅੱਛਾ,
ਹਾਂ, ਹਰ ਵਰੇ ਆਈ ਆ, ਸਾਲ ਬਾਅਦ ਇਹਨੇ ਸੂਣਾ ਹੀ ਸੂਣਾ ਕਰਮਾਂ ਵਾਲੀ ਨੇ।
ਠੀਕ ਹੈ ਜੀ,
ਪੈਂਤੀਆਂ ਤੋਂ ਚਾਲੀ ਦਿਨ ਜਦੋਂ ਇਹਨੂੰ ਸੂਈ ਨੂੰ ਹੋ ਜਾਂਦੇ, ਫਿਰ ਨਵੇਂ ਦੁੱਧ ਹੋ ਜਾਂਦੀ ਹੈ।
ਠੀਕ ਹੈ ਠੀਕ ਹੈ।
ਹਾਂ,
ਲਓ ਵੀ ਦੋਸਤੋ, ਹਰ ਵਾਰ ਆਈ ਹੈ, ਠੀਕ ਹੈ ਜੀ। ਕੋਈ ਪੈਂਤੀਆਂ ਚਾਲੀਆਂ ਪੈਂਤੀਆਂ ਚਾਲੀਆਂ ਦਿਨਾਂ ਦੇ ਦੌਰਾਨ ਕਰਮ ਵਾਲੀ ਬਣ ਵੀ ਜਾਂਦੀ ਹੈ, ਨਵੇਂ ਦੁੱਧ ਰਲ ਜਾਂਦੀ ਹੈ, ਠੀਕ ਆ।
ਇਧਰ ਦੇਖੋ, ਠੰਡੀ ਸੀਲ, ਕੋਈ ਚੱਕਰ ਨਹੀਂ, ਇਸ ਤਰ੍ਹਾਂ ਹੀ ਇਸ ਤਰ੍ਹਾਂ ਮੂੰਹ ਫੜ ਕੇ ਭਾਵੇਂ ਜੋ ਮਰਜ਼ੀ ਦੇਈ ਜਾਓ ਇਹਨੂੰ।
ਆ ਠੰਡੀ ਮਿੱਠੀ ਹੈ ਕਿ, ਠੀਕ ਆ। ਕੱਦ ਕੁੱਦ ਵੀ ਸੋਹਣਾ ਮੈਂ ਤਾਂ ਬਾਕੀ ਆਪ ਜਿਹੜੀ ਦੋਸਤੋ ਸੰਭਾਲ ਕੀਤੀ ਆ ਘਰ ਦੀ ਜਿਹੜੀ ਮੱਝ ਆ, ਠੀਕ ਆ ਜੀ। ਵਪਾਰ ਦੀ ਲਾਈਨ ਬੇਸ਼ੱਕ ਵਪਾਰ ਦੀ ਲਾਈਨ ਆ, ਪਰ ਜਿਹੜਾ ਘਰੋਂ ਪਸ਼ੂ ਸੇਲ ਕਰਨਾ ਉਹ ਕਿਤੇ ਨਾ ਕਿਤੇ ਵੇਰਵਾ ਪਾ ਹੀ ਦਿੰਦੇ ਆ।
ਇੱਕ ਸੰਧੂ ਸਾਹਿਬ ਕਈ ਕਈ ਪਸ਼ੂ ਹੁੰਦੇ ਆ ਕਿਸੇ ਦੇ ਹੱਥ ਤੇ ਪਏ ਹੁੰਦੇ, ਇਹਦਾ ਇਹ ਵੀ ਨਹੀਂ ਕਰਮ ਵਾਲੀ ਦਾ ਕੋਈ ਚੱਕਰ, ਜਿਹੜਾ ਜੀ ਮਰਜ਼ੀ ਚੋ ਲੈਂਦਾ ਸਾਡੇ ਘਰ।
ਠੀਕ ਹੈ ਜੀ, ਕੋਈ ਮਹੀਨਾ ਦੋ ਮਹੀਨੇ,
ਭਾਰ ਪਿੱਛੇ ਦੀ ਸੰਧੂ ਸਾਹਿਬ ਇਹਦੀ ਥਣਾਂ ਦੀ ਗਾਰੰਟੀ ਹੋਊ ਕਰਮ ਵਾਲੀ ਦੀ।
ਠੀਕ ਹੈ ਜੀ। ਸੋ ਭਾਰ ਪਿੱਛੇ ਦੀ ਤੇ ਥਣਾਂ ਦੀ ਤਸੱਲੀ।
ਹਾਂ, ਮੈਂ ਨਾ ਸੰਧੂ ਸਾਹਿਬ ਤਸੱਲੀ ਆਪਣੀ ਇਹਦੀ।
ਲਓ ਜੀ, ਸੋ ਘਰ ਦੀ ਮੱਝ ਆ ਦੋਸਤੋ ਜਿਹੜੀ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ, ਬੇਸ਼ੱਕ ਵਪਾਰ ਦਾ ਕੰਮ ਆ, ਪਰ ਮੱਝੋਂ ਮੱਝ ਜਿਹੜੀ ਇਹ ਅੱਜ ਘਰੋਂ ਸੇਲ ਕਰਦੇ ਪਏ ਨੇ।
ਸਿੰਘ ਸੁੰਗ ਵੀ ਸੰਧੂ ਸਾਹਿਬ ਵੇਖੋ ਇਹਨੂੰ ਕਰਮ ਵਾਲੀ ਨੂੰ ਕਿਤੇ ਐ ਲੱਗ ਜਾਣਾ ਮਾਸ ਚ ਦੇਖੋ।
ਨਾਲ ਨਹੀਂ ਬੜੀ ਗੁਲਾਈ ਦੇ ਵਿੱਚ ਘੁੰਮਿਆ, ਸਪਰਿੰਗ ਹੀ ਬਣੀ ਜਾਂਦੇ ਆ, ਠੀਕ ਆ।
ਹਾਂ ਹਾਂ,
ਬਹੁਤ ਸੋਹਣੀ, ਬਾਕੀ ਖਲੋਣੀ ਖਲਾਣੀ ਤੇ ਢਿੱਲਾਪਣ ਪਿੰਡੇ ਦੇ ਵਿੱਚ।
ਜਿੱਥੇ ਮਰਜ਼ੀ ਸੰਧੂ ਸਾਹਿਬ ਭਾਵੇਂ ਇਸ ਤਰ੍ਹਾਂ ਰੱਸਾ ਸੁੱਟ ਕੇ ਥੱਲੇ ਬਹਿ ਜਾਓ, ਇਹਨੇ ਕਿਤੇ ਕਰਮ ਵਾਲੀ ਨਹੀਂ ਹੈ ਕਿ ਲੱਤ ਲਾ ਜਾਣੀ, ਕਿਤੇ ਭੁੜਕ ਜਾਣਾ ਦੇਖੋ।
ਹਾਂ ਲਓ ਜੀ, ਸੋ ਸੀਲ ਸਾਊ ਠੰਡੀ ਧੀਰੀ ਦੋਸਤੋ ਮੱਝ, ਫੁੱਲ ਵਜਨ ਲੋਡ ਦੇ ਵਿੱਚ ਆ, ਭਾਰੀ ਆ ਸਰੀਰਕ ਬਣਤਰ।
ਹਾਂ,
ਜੇਕਰ ਆਪਾਂ ਇਹਦੀ ਗੱਲ ਤੁਹਾਨੂੰ ਨੋਟ ਕਰਾਈਏ ਤੇ ਪੂਰੀ ਭਾਰੀ ਆ ਵਜਨ ਦੇ ਵਿੱਚ।
ਪਹਿਲੀ ਮੱਝ ਵਾਂਗੂ ਵਜਨ ਸੰਧੂ ਸਾਹਿਬ ਇਹਦਾ ਵੀ।
ਬਿਲਕੁਲ ਬਿਲਕੁਲ।
ਸੋ ਵੱਡੀਆਂ ਮੱਝਾਂ ਦੇ ਵਿੱਚ ਹੀ ਗਿਣਤੀ ਹੁੰਦੀ ਆ ਦੋਸਤੋ। ਐਡਾ ਪਸ਼ੂ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਚੰਗੀ ਸਾਂਭ ਸੰਭਾਲ ਤੋਂ ਬਿਨਾਂ ਤਾਂ ਪਸ਼ੂ ਐਡਾ ਤਿਆਰ ਨਹੀਂ ਹੁੰਦਾਗਾ। ਤੇ ਥੱਲਿਓਂ ਬੈਕ ਸਾਈਡ ਤੋਂ ਤੁਹਾਨੂੰ ਥੋੜਾ ਜਿਹਾ ਆਪਾਂ ਲਗਾ ਲਾ ਕੇ ਦਿਖਾ ਦਈਏ, ਕਰੋ ਚੈੱਕ।
ਹਾਂ ਸੰਧੂ ਸਾਹਿਬ, ਕਈ ਵੀਰ ਫੋਨ ਫੜ ਕੇ ਗੁੱਸਾ ਨਾ ਕਰਨ, ਕਮੈਂਟ ਹੀ ਕਰਨ ਜਾਂਦੇ ਆ, ਘਰੇ ਪੱਠੇ ਪਾਏ ਹੋਣ ਤੇ ਫਿਰ ਪਤਾ ਲੱਗਦਾ ਹੈ।
ਹਾਂ
ਇਸ ਤਰ੍ਹਾਂ ਚੀਜ਼ਾਂ ਤਿਆਰ ਕਰਨ ਨੂੰ ਕੀ ਨਹੀਂ ਹੁੰਦਾ, ਸੇਵਾ ਕਰਾਂਗੇ ਸਭ ਕੁਝ ਹੋ ਜਾਂਦਾ।
ਆ ਲਓ ਜੀ, ਆ ਸੇਵਾ ਨਾਲ ਆ ਜੀ।
ਹਾਂ, ਹੁਣ ਜੇ ਮੈਂ ਇਹਨੂੰ ਆਖੂੰ ਵੀ ਜਾ ਕੇ ਭਾਊ ਇਹ ਚੌਦਾਂ ਕਿਲੋ ਦਿੰਦੀ, ਇੱਕ ਦੇ ਹੱਥ ਮਾਰ ਕੇ ਉਹ ਧੁੱਪੇ ਬੰਨ ਛੱਡੂ, ਇਹਨੇ ਛੇ ਵੀ ਨਹੀਂ ਦੇਣਾ।
ਲਓ ਜੀ, ਹਾਂ ਇਹ ਗੁਰਲਾਲ ਆਪਾਂ ਦੇ ਦਈਏ ਕਿੰਨੇ ਦੀ ਭਰਾ?
ਹਾਂ ਸੰਧੂ ਸਾਹਿਬ, ਇਹਦੀ ਡਿਮਾਂਡ ਕਰਨ ਨੂੰ ਭਾਵੇਂ ਝੋਟੀ ਦੇ ਹਿਸਾਬ ਨਾਲ ਕਰ ਲੈਂਦੇ ਡੇਢ ਲੱਖ, ਪਰ ਉਹ ਜਿਹੜਾ ਸਰੂ ਆ ਵੱਜ ਤੇ ਵੱਜ ਹੁੰਦੀ ਆ, ਉਹਦੇ ਕਾਰਨ ਇਹਦੀ ਡਿਮਾਂਡ ਹੈਗੀ ਇੱਕ ਲੱਖ ਦਸ ਹਜ਼ਾਰ।
ਹਾਂ ਹੂੰ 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 ਹਾਂ
ਇਹ ਹਾਂ ਨਾ ਝੋਟੀ ਆਪਾਂ ਪੂਰੇ ਲੱਖ ਦੀ ਦਾਂਗੇ, ਉਦੋਂ ਥੱਲੇ ਨਹੀਂ ਹੋਣੀ, ਨਹੀਂ ਹੋਣੀ।
ਲੱਖ ਤੋਂ ਥੱਲੇ ਨਹੀਂ। ਠੀਕ ਆ।
ਹਾਂਜੀ, ਇਹਦਾ ਫਿਕਸ ਰੇਟ ਹੀ ਆ, ਜੇ ਕਿਸੇ ਭੈਣ ਭਰਾ ਨੇ ਮੰਨ ਲਓ ਲੈਣੀ ਆ ਤੇ ਫੋਨ ਲਾ ਸਕਦਾ, ਨਹੀਂ ਤੇ ਨਹੀਂ।
ਲਓ ਦੋਸਤੋ, ਲਓ ਜੀ, ਸੋ ਘਰ ਦੀ ਮੱਝ ਆ ਦੋਸਤੋ, ਤੇਰਾਂ ਚੌਦਾਂ ਸਿਰੀ ਆ ਤੇ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਵੀ ਚੰਗੀ ਸੇਵਾ ਕੋਈ ਕਰ ਲੂਗਾ, ਦੁੱਧ ਚੰਗਾ ਚਵਾ ਜਾਊਗੀ।
ਹਾਂ,
ਤੇ ਲੱਖੋਂ ਥੱਲੇ ਮੇਰਾ ਵੀਰਾਂ ਦਾ ਵੀ ਕੋਈ ਨਹੀਂ ਹੋਣੀ ਕਿ ਗੁੰਜਾਇਸ਼, ਲੱਖਾਂ ਦੇ ਲੱਖ ਦੇ ਵਿੱਚੋਂ ਮਾਨ ਤਾਨ ਉਹ ਕੋਈ ਛੋੜ ਛੱਪਾ ਮੌਕੇ ਤੇ ਆ ਥੋੜਾ ਬਾਤਾ ਕੋਈ, ਠੀਕ ਆ।
ਜਿਹੜਾ ਜੀ ਇਹਨੂੰ ਕੋਈ ਮਰਜ਼ੀ ਚੋਲੇ,
ਸੋ ਮੱਝ ਚੰਗੀ ਪਲੀ ਪਲੀਤੀ,
ਘਰ ਆਇਆਂ ਦਾ ਮਾਨਤਾ ਨਹੀਂ ਹੋਣਾ ਸੰਧੂ ਸਾਹਿਬ, ਕੋਈ ਜ਼ਿਆਦਾ ਫਰਕ ਨਹੀਂ ਪੈਣਾ।
ਠੀਕ ਆ ਜੀ।
ਹਾਂ, ਘੋੜੇ ਮੇੜੇ ਭਿੜਨ ਵਾਲਾ ਕੰਮ ਨਹੀਂ ਕੀਤਾ ਆਪਾਂ ਇਹਦਾ।
ਸੋ ਚੰਗੀ ਪਲੀ ਪਲੀਤੀ ਮੱਝ ਆ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਜੀ, ਪਸੰਦ ਆਊਗੀ ਮੱਝ, ਸੋ ਚਾਹਵਾਨ ਵੀਰ ਤੁਸੀਂ ਸੰਪਰਕ ਕਰਿਓ। ਮੱਝਾਂ ਇੱਥੇ ਆ ਕੇ ਇਹ ਤੁਸੀਂ ਡਿਸਾਈਡ ਕਰੋ ਵੀ ਬਿਲਕੁਲ ਕਰੋਗੇ ਵੀ ਕਿਹੜੀ ਛੱਡੀਏ ਤੇ ਕਿਹੜੀ ਲੈ ਕੇ ਜਾਈਏ।
ਮੋਹਰਾ ਦਾ ਨਗੀਨਾ ਸੰਧੂ ਸਾਹਿਬ ਇਹ।
ਤੇ ਚੰਗੀਆਂ ਮੱਝਾਂ ਨੇ ਬਿਲਕੁਲ ਚੰਗੀ ਕੁਆਲਿਟੀ ਵਿੱਚ।
ਹਾਂ,
ਇੱਧਰ ਗੁਰਲਾਲ ਆਪਣੇ ਕੋਲ ਜਿਹੜੀ ਇਹ ਆ ਗਈ ਆ ਮੱਝ,
ਇਹ ਸੰਧੂ ਸਾਹਿਬ ਤੀਜੇ ਸੂਏ ਝੋਟੀ ਸੁਣੀ ਆ।
ਗੱਬਣ ਆ ਗਈ ਹੈ।
ਹਾਂਜੀ, ਇਹਦਾ ਇੱਕ ਹਫ਼ਤਾ ਬਾਕੀ।
ਲਓ
ਇੱਧਰ ਦੇਖੋ ਇਹਦੇ ਬਟਨ ਬੁਟਨ ਆ, ਬਟਨਾਂ ਨੂੰ ਲੇਵਾ ਇਹਨੇ ਟੱਚ ਕਰਨਾ ਕਰਮ ਵਾਲੀ।
ਹਾਂ, ਲਓ ਜੀ, ਬਟਨਾਂ ਵਾਲਾ ਲੇਵਾ ਤੇ ਤਕਰੀਬਨ ਇੱਕ ਹਫ਼ਤਾ ਲੈ ਜੂ ਹੈ।
ਹਾਂਜੀ, ਇੱਧਰ ਦੇਖੋ ਬਟਨ ਉੱਤੇ ਲੱਗੇ ਆ।
ਹਾਂ
ਹਾਂ, ਪੂਰਾ ਲੇਵਾ ਤਿਆਰ ਕਰਕੇ ਹੋਊਗੀ ਇਹ।
ਠੀਕ ਹੈ ਜੀ।
ਇੱਕ ਥਾਂ ਵਾਈਟ ਹੈ ਇਹਦਾ।
ਲਓ ਜੀ, ਇੱਕ ਥਣ ਵਾਈਟ ਆ ਤੇ ਗ੍ਰੇਡਡ ਦੇ ਵਿੱਚ ਦੋਸਤੋ ਇਹ ਜਾ ਆ ਜਾਂਦੀ, ਠੀਕ ਹੈ ਜੀ। ਮੱਥੇ ਬੱਲ ਆ, ਮਗਰਲੇ ਖੁਰ ਤੋਂ ਫੇਰ, ਠੀਕ ਆ, ਤੇ ਗ੍ਰੇਡਡ ਦੇ ਵਿੱਚ ਆ ਜਾਂਦੀ ਆ। ਸੂਆ ਦੂਜਾ ਕਿ ਤੀਜਾ ਦੱਸਿਆ ਜੇ?
ਸੰਧੂ ਸਾਹਿਬ ਘਰ ਵਾਲੇ ਦੂਜਾ ਆਂਦੇ ਆਪਾਂ ਕੋਈ ਭੈਣ ਭਰਾ ਤੀਜਾ ਮੰਨ ਕੇ ਲੈ ਸਕਦਾ।
ਕੋਈ ਤੀਜਾ ਸਮਝ ਕੇ ਚਲੋ ਕਰ ਲੈ ਸੌਦਾ ਇੱਕ ਸੂਬੇ ਨਾਲ, ਕਿਹੜੀ ਗੱਲ ਹੈ।
ਹਾਂ ਹਾਂਜੀ ਸੰਧੂ ਸਾਹਿਬ, ਬਹਿਸਬਾਜੀ ਦਾ ਸੌਦਾ ਮਾੜਾ ਹੁੰਦਾ, ਜਿੰਨੇ ਕਿਸੇ ਦੇ ਮਨ ਨੂੰ ਲੱਗਦੀ ਅਗਲਾ ਲੈ ਸਕਦਾ ਖਰੀਦ ਕੇ।
ਹਾਂ ਹਾਂ ਹਾਂ
ਆਪਾਂ ਆਖੀ ਜਾਈਏ, ਆਪਾਂ ਕਿਹੜੀਆਂ ਘਰ ਪਾਲੀਆਂ।
ਹਾਂਜੀ ਹਾਂਜੀ
ਓਏ ਉਹ ਮੱਝ ਹੁਣ ਦੋ ਸੂਏ ਪੀਤੇ, ਆਪਾਂ ਨੂੰ ਪਤਾ ਉਹਦਾ।
ਹਾਂਜੀ ਹਾਂਜੀ ਆਹ ਦੇਖੋ ਜੀ, ਠੀਕ ਆ। ਸੋ ਬਾਕੀ ਪਲੀ ਪਲੀਤੀ ਇਹ ਵੀ ਪੂਰੀ ਆ, ਠੀਕ ਆ ਜੀ। ਐ ਪੂਰੀ ਗੁੰਦੀ ਪਈ ਆ, ਗੋਲ ਸਰਾਣੇ ਵਰਗੀ ਆ, ਠੀਕ ਆ ਜੀ।
ਸੰਧੂ ਸਾਹਿਬ ਐ ਜੇ ਤੀਪਾ ਆਉਣ ਡਿਆ ਦਾ।
ਹਾਂ ਤਿੱਪਣ ਤੇ ਲਓ ਜੀ, ਤਿੱਪਣ ਤੇ ਚੀਪਾ ਆਉਂਦਾ, ਠੀਕ ਆ ਜੀ, ਸ਼ਹਿਦ ਹੀ ਆਉਂਦਾ, ਗੂੰਦ ਆਉਂਦੀ ਆ।
ਹਾਂਜੀ, ਗੂੰਦ ਆਉਣ ਡਈ ਅਜੇ ਤੇ ਇਹਦੀ। ਹਾਂ,
ਤੇ ਹਫਤਾ ਖੰਡ ਐਸਟੀਮੇਟਡ ਆ ਵੀ ਹਫਤਾ ਕੁ ਹਜੇ ਲੈ ਜਾਊਗੀ, ਠੀਕ ਆ।
ਭਾਰ ਪਿੱਛੇ ਦੀ ਇਹਦੀ ਵੀ ਸੰਧੂ ਸਾਹਿਬ ਗਰੰਟੀ ਹੋਊ ਮਾਈ ਦੀ।
ਠੀਕ ਹੈ ਜੀ। ਸੋ ਜ਼ਿਆਦਾਤਰ ਦੋਸਤੋ ਇਹੋ ਸਮੱਸਿਆ ਆਉਂਦੀ ਹੈ ਵੀਰਾਂ ਨੂੰ ਵੀ ਗੱਭਣ ਪਸ਼ੂ ਦੀ ਕੋਈ ਭਾਰ ਪਿੱਛੇ ਦੀ ਸਮੱਸਿਆ ਨਾ ਹੋਵੇ।
ਵਜਨ ਵੱਟਾ ਇਹਦਾ ਵੇਖੋ ਪੂਰਾ।
ਭਾਰ ਪਿੱਛੇ ਦੀ ਥਣਾਂ ਦੀ ਤਿੱਪਣ ਤਪਾਉਣ ਦੀ ਬਿਲਕੁਲ ਓਕੇ ਰਿਪੋਰਟ ਆ। ਬਾਕੀ ਜਿਹੜੀ ਚੀਜ਼ ਤੁਸੀਂ ਦੇਖ ਲੈਣੀ ਉਹ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ, ਤਿੱਪ ਤਪਾ ਕੇ ਲੈ ਕੇ ਜਾਇਓ, ਠੀਕ ਆ ਜੀ। ਤੇ ਰਹੀ ਗੱਲ ਭਾਰ ਪਿੱਛੇ ਦੀ, ਉਹਦੀ ਤਸੱਲੀ ਗੁਰਲਾਲ ਦੇ ਰਿਹਾ ਤੁਹਾਨੂੰ। ਤੇ ਉੱਪਰੋਂ ਬਿਲਕੁਲ ਫਲੈਟ ਕਹਿ ਲਈਏ ਨਾ ਵੀ ਬਿਲਕੁਲ ਪੱਧਰ, ਉੱਪਰੋਂ ਬਿਲਕੁਲ ਪੱਧਰ, ਤੇ ਜਿਵੇਂ ਆਪਾਂ ਬਿਲਕੁਲ ਮੰਜਾ ਡਾ ਕੇ ਸੌਂ ਨਹੀਂ ਜਾਂਦੇਗੇ, ਉਹ ਗੱਲਬਾਤ ਉੱਪਰੋਂ ਬਿਲਕੁਲ ਪੱਧਰ।
ਤੇ ਬਾਕੀ ਥਣ ਤੁਹਾਨੂੰ ਥੋੜਾ ਲਾਗਿਓਂ ਦਿਖਾ ਦਿੰਨੇ ਆ, ਆ ਕਰ ਲਓ ਚੈੱਕ।
ਸੰਧੂ ਸਾਹਿਬ ਸਿੰਗ ਵੀ ਜਿਹੜੀਆਂ ਚਾਰੇ ਮੱਝਾਂ ਵਿਖਾਈਆਂ ਚੌਂ ਦੇ ਟੌਪ ਦੇ ਆ, ਕਿਸੇ ਦਾ ਭੁਰਿਆ ਨਹੀਂ ਜੇ, ਕਿਸੇ ਦਾ ਖੋਪਰ ਨਹੀਂ ਲੱਥਾ, ਕਿਸੇ ਦਾ ਉੱਚਾ ਡੇਢਾ ਨਹੀਂ ਗਾ, ਇੱਕੋ ਜਿਹੇ ਸਿੰਗ ਸਾਰੀਆਂ ਦੇ।
ਹਾਂਜੀ ਹਾਂਜੀ। ਅਸਲ 'ਚ ਵੀਰ ਵੇਖੋ ਮਾਲ ਸਾਫ ਸੁਥਰਾ ਲਿਆ ਕੇ ਵੇਚਣ ਦਾ ਹੀ ਫਾਇਦਾ।
ਹਾਂ ਹਾਂਜੀ, ਮੁੱਲ ਸੰਧੂ ਸਾਹਿਬ ਚੀਜ਼ ਦਾ ਹੀ ਪੈਣਾ ਹੈ, ਜਿੰਨੀ ਕੋ ਸਾਂਭ ਕਰ ਲਓ ਓਨੇ ਪੈਸੇ ਵੱਟ ਲਓ।
ਤੇ ਬਸ ਬਸ ਜੀ, ਹਾਂ ਸੋਨੇ ਵਰਗੇ ਅਗਲੇ ਨੇ ਪੈਸੇ ਲਾਉਣੇ ਵੀਰ ਜੀ, ਸੋਨੇ ਵਰਗੇ ਮਾਲ ਦਈਏ।
ਹਾਂ,
ਤੇ ਗੁਰਲਾਲ ਇਹ ਗੱਭਣ ਮੱਝ ਆਪਾਂ ਕਿੰਨੇ ਦੀ ਦੇ ਦਈਏ ਵੀਰ?
ਗੱਭਣ ਮੱਝ ਸੰਧੂ ਸਾਹਿਬ ਜੇ ਕੱਦ ਵਜਨ ਦੇ ਹਿਸਾਬ ਨਾਲ ਉਹਨਾਂ ਮੱਝਾਂ ਦੇ ਹਿਸਾਬ ਨਾਲ ਮੇਲ ਲਾਈਏ ਫਿਰ ਭਾਵੇਂ ਇਹਦਾ ਲੱਖ ਮੰਗੀ ਜਾਈਏ, ਪਰ ਥੋੜਾ ਜਿਹਾ ਚੀਜ਼ ਕੁਆਲਿਟੀ ਦਾ ਫਰਕ ਦਾ ਮੁੱਲ ਪੈਂਦਾ।
ਹਾਂ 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 ਹਾਂ
ਇਹਦੀ ਡਿਮਾਂਡ ਹੈਗੀ ਜੀ ਅੱਸੀ ਹਜ਼ਾਰ, ਪਝੱਤਰ ਹਜ਼ਾਰ ਦੀ ਦੇ ਦਈਏ।
ਹਾਂ ਪਝੱਤਰ ਦੀ।
ਹਾਂਜੀ,
ਵੇਖ ਲਓ ਜੇ ਵਿੱਚ ਹੋਰ ਵੀ ਕਰ ਦਈਏ ਥੋੜਾ ਬਹੁਤਾ ਮਾਣ ਤਾਣ ਤੇ ਗਾਂਹ ਵੀ ਕੋਈ ਕੱਢਣ ਪਾਉਣ ਜੋਗਾ ਰਹਿ ਜੇ ਵਿੱਚੋਂ।
ਮਾਨਤਾਨ ਸੰਧੂ ਸਾਹਿਬ ਇਹਦਾ ਕੋਈ ਸੌ ਦੋ ਸੌ ਦਾ ਨਹੀਂ, ਕੋਈ ਪੰਜ ਸੌ ਹਜ਼ਾਰ ਦਾ ਨਹੀਂ, ਦੋ ਹਜ਼ਾਰ ਛੱਡਦਾ, ਤਿਹੱਤਰ ਹਜ਼ਾਰ ਦੀ ਆਪਾਂ ਦੇ ਦਾਂਗੇ।
ਤਿਹੱਤਰ ਦੀ।
ਹਾਂਜੀ,
ਲਓ ਜੀ ਤਿਹੱਤਰ ਹਜ਼ਾਰ ਦੀ ਇਹ ਦੋਸਤੋ ਹਾਂ ਨਾ ਜਿਹੜੀ ਤੁਹਾਨੂੰ ਮਿਲ ਜੂਗੀ। ਤੇ ਬਾਕੀ ਮੱਝ ਤੁਸੀਂ ਪ੍ਰੋਪਰ ਦੇਖ ਹੀ ਲਈ ਆ, ਤੀਜਾ ਸੂਆ ਇਸ ਮੱਝ ਨੇ ਸੂਣਾ, ਠੀਕ ਆ। ਸੋ ਸਿੰਗਾਂ ਸੁੰਗਾਂ ਦੀ ਵੀ ਤੁਹਾਨੂੰ ਕੋਈ ਸਾਰੀਆਂ ਮੱਝਾਂ ਨੋਟ ਕਰਾ ਦਈਏ, ਸਿੰਗਾਂ ਸੁੰਗਾਂ ਦੀ ਕੋਈ ਗੈਰ ਨਹੀਂ ਗੀ, ਬਿਲਕੁਲ ਗਲਾਈ ਦੇ ਵਿੱਚ ਸਿੰਗ ਆ ਸਾਰੀਆਂ ਮਹੀਂ ਦੇ, ਠੀਕ ਆ। ਤੇ ਇੱਕ ਹਫਤਾ ਘੱਟੋ ਘੱਟ ਇਹ ਮੰਨਦੀ, ਇੱਕ ਹਫਤੇ ਨੂੰ ਕਰਮਾਂ ਵਾਲੀ ਸੂਪ ਪਊਗੀ।
ਪੂਰੇ ਵਜਨ ਵੱਟੇ
ਲੇਵਲ ਲੂਆ ਬਟਨ ਵਾਲਾ, ਥੱਲਿਓਂ ਖੁੱਲਣ ਖੱਲਣ ਡਈ ਅਜੇ ਬਿਲਕੁਲ, ਤੁਸੀਂ ਵੇਖੋ ਵੱਟ ਵੁੱਟ ਕਾਫੀ ਹੈ ਲੇਵੇ 'ਚ। ਆ ਲਓ ਜੀ,
ਟਿੱਪਣ ਇੱਕ ਸਾਰ ਆਈ ਸੰਧੂ ਸਾਹਿਬ ਜਿੰਨੀ ਹੈਗੀ।
ਲਓ ਜੀ। ਸੋ ਚੰਗੀ ਆ ਮੈਂ, ਬਾਕੀ ਮੇਰੇ ਵੀਰੋ ਰੇਟ ਵੀ ਬੜਾ ਜਾਇਜ਼ ਵਾਜਬ ਰੇਟ ਆ, ਜਰੂਰ ਤੁਸੀਂ ਜਿਹੜੀ ਗੱਲਬਾਤ ਕਰ ਲਿਓ, ਠੀਕ ਆ। ਇੱਕ
ਸੰਧੂ ਸਾਹਿਬ ਸੂਈ ਹੁੰਦੀ ਹੈ ਪਚਾਸੀ ਹਜ਼ਾਰ ਰੁਪਏ ਮੰਗ ਲੈਂਦੇ ਇਹਦਾ, ਪਰ ਕਿਸੇ ਭੈਣ ਭਰਾ ਨੇ ਸਾਂਭਣੀ ਹੈ ਜਾਇਜ਼ ਆਈ ਜਾਇਜ਼ ਦੇ ਦਾਂਗੇ।
ਹਾਂ
ਇਧਰ ਦੇਖੋ ਨਾੜਾਂ ਵੇਖੋ, ਇਹਦੇ ਪਿੰਡੇ 'ਚ ਜਿਵੇਂ ਕਢਾਈ ਕੀਤੀ ਹੁੰਦੀ ਹੈ, ਇਧਰ ਦੇਖੋ।
ਵੇਖੋ ਜੀ ਆ ਫੁਲਕਾਰੀ ਤੇ, ਠੀਕ ਆ ਜੀ।
ਹਾਂ, ਜਿੱਥੋਂ ਮਰਜ਼ੀ ਫਿਰ ਚਮੜੀ ਫੜੀ ਜਾਓ ਜੀ ਲੈ।
ਹਾਂ ਐ ਬਿਲਕੁਲ ਕਾਗਜ਼ ਨਾਲੋਂ ਪਤਲੀ ਚਮੜੀ ਆ, ਠੀਕ ਆ।
ਹਾਂ,
ਗਰਲਾ ਲੱਗੇ ਆਪਣੇ ਕੋਲ ਜਿਹੜੀ ਇਹ ਮੱਝ ਸੂਈ ਆ ਗਈ।
ਇਹ ਸੰਧੂ ਸਾਹਿਬ ਸੂਈ ਜੇ ਕਰਮਾਂ ਵਾਲੀ, ਇਹ ਵੀ ਟੇਢੇ ਕੱਟਦੀ ਵੇਖੋ, niliravi ਚ ਆ ਜਾਂਦੀ ਹੈ।
ਹਾਂ ਹਾਂ ਹਾਂ
ਹਾਂ, ਇਹਨੂੰ ਚੌਦਾਂ ਤੋਂ ਪੰਦਰਾਂ ਦਿਨ ਹੋ ਗਏ ਸੂਈ ਨੂੰ, ਦੁੱਧ ਦੇ ਥੱਲੇ ਜੇ ਕਿ ਭੈਣ ਭਰਾ ਨੇ ਆ ਕੇ ਚੋਣਾ ਫਿਰ ਹੈਗਾ ਜੀ ਅੱਠ ਕਿਲੋ, ਜੇ ਵੀ ਆਨਲਾਈਨ ਮੰਗਾਉਂਦਾ ਫਿਰ ਸੱਤ ਤੇ ਭੇਜਾਂਗੇ।
ਅੱਠ ਕਿਲੋ, ਠੀਕ ਆ। ਸੂਈ ਕਿੰਨੇ ਕੁ ਟਾਈਮ ਦੀ ਆ?
ਸੂਈ ਨੂੰ ਸੰਧੂ ਸਾਹਿਬ ਇਹਨੂੰ ਪੰਦਰਾਂ ਸੋਲਾਂ ਦਿਨ ਹੋ ਗਏ, ਆਵੇ ਕੱਟਾ ਇਹਦਾ ਬੈਠਾ।
ਲਓ ਜੀ ਮਗਰ ਕਟਾ ਦੋਸਤੋ, ਮਹੀਂ ਜਿਹੜੀਆਂ ਸੂਈਆਂ ਤਿੰਨੇ ਤਿੰਨਾਂ ਮਗਰ ਹੀ ਕੱਟੇ ਆ। ਇਹਨੂੰ ਵੈਸੇ ਪੰਦਰਾਂ ਸੋਲਾਂ ਕੁ ਦਿਨ ਦਾ ਸਮਾਂ ਹੋ ਗਿਆ ਤੇ ਇਹਦੇ ਮਗਰ ਕਟਾ ਜਿਹੜਾ ਤੁਹਾਨੂੰ ਦਿਖਾ ਦਿੰਦੇ ਆ। ਆਹ ਕਟਾ ਜਿਹੜਾ ਬੈਠਾ ਏਸੀ ਦਾ ਕਟਾ, ਠੀਕ ਆ, ਮੇਲ ਆ,
ਮਿਲਦੀ ਸੰਧੂ ਸਾਹਿਬ ਦੋਵਾਂ ਟਾਈਮ ਕੱਟੇ ਦਾ ਡੇਂਗ ਡੇਂਗ ਕੇ ਕਰਮਾਂ ਵਾਲੀ।
ਠੀਕ ਆ ਜੀ। ਦੁੱਧ ਸੱਤ ਕਿਲੋ ਆ ਗਰੰਟਡ,
ਸੰਧੂ ਸਾਹਿਬ ਜੇ ਆਨਲਾਈਨ ਮੰਗਾਉਂਦਾ ਫਿਰ ਸੱਤ ਤੇ ਭੇਜਾਂਗੇ।
ਫਿਰ ਸੱਤ ਇੱਥੇ ਚਵਾਈ ਕਰ ਲਏ ਤੇ ਅੱਠ ਨਿਕਲੂ।
ਹਾਂਜੀ, ਅੱਠ ਕਿਲੋ ਚਵਾਵਾਂਗੇ।
ਲਓ ਜੀ ਕੋਈ ਦੋਸਤੋ ਬਹੁਤ ਵੀਰ ਕਹਿੰਦੇ ਵੀ ਕਿਲੋ ਜਾਂਦਿਆਂ ਪਸ਼ੂ ਉੱਡ ਜਾਂਦਾ, ਵੀ ਇਹ ਸਫ਼ਰ ਦੇ ਵਿੱਚ ਦੋਸਤੋ ਪਸ਼ੂ ਕਈ ਵਾਰ ਜਾ ਕੇ ਇੱਕ ਅੱਧਾ ਡੰਗਾ ਨਾ ਮਿਲੇ।
ਹਾਂ ਸੰਧੂ ਸਾਹਿਬ ਆਪਾਂ ਗੱਲ ਹੀ ਉਹ ਦੱਸਾਂਗੇ ਜਿਹੜੀ ਹੋਊਗੀ। ਸੰਧੂ ਸਾਹਿਬ ਹੁਣ ਕਰਮਾਂ ਵਾਲੀਆਂ ਆਪਣੇ ਕੋਈ ਆਈ ਹੈ ਦਸ ਕਿਲੋਮੀਟਰ ਤੋਂ, ਕੋਈ ਆਈ ਹੈ ਪੰਦਰਾਂ ਤੋਂ, ਕੀ ਤਾਂ ਕਿੱਥੇ ਨਾ ਦਾਣਾ ਪਾਣੀ ਲਿਖਿਆ ਤੇ ਕਿੱਥੇ ਨਾ ਜਾਣਾ।
ਹੂੰ ਹਾਂ ਆ ਬਸ ਜੀ ਬਸ। ਲਓ ਜੀ ਠੀਕ ਆ ਜੀ। ਤੇ ਗੁਰਲਾਲ ਬਾਕੀ ਚੋਣ ਚਾਰੇ ਥਣਾਂ ਦੀ।
ਚਵਾਈ ਸੰਧੂ ਸਾਹਿਬ ਇੱਕ ਨੰਬਰ ਹੋਊਗੀ, ਕੋਈ ਭੂਰ ਛਿੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਆਪਣੀ ਜ਼ਿੰਮੇਵਾਰੀ ਹੈ।
ਲਓ ਜੀ ਸੋ ਚੋਣ ਚਾਣ ਜਿਹੜੀ ਹੈ ਦੋਸਤੋ ਸਾਰੇ ਥਣਾਂ ਦੀ ਇੱਕ ਸਾਰ ਬਿਲਕੁਲ ਚਵਾਈ ਆ, ਪੱਧਰ ਵਿਖਾਲਾ। ਬਾਕੀ ਬੈਕ ਸਾਈਡ ਤੋਂ ਤੁਸੀਂ ਆ ਦੇਖ ਲਓ, ਸੱਤ ਅੱਠ ਸੱਤ ਅੱਠ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਤੇ ਕੱਦ ਪੂਰਾ।
ਕੱਦ ਵਜਨ ਪੂਰਾ ਇਹਦਾ।
ਅੱਗੇ ਕੋਈ ਵੀਰ ਚੰਗੀ ਸਾਂਭ ਸੰਭਾਲ ਵਾਲਾ ਲੈ ਗਿਆ, ਠੀਕ ਆ ਜੀ, ਤੇ ਭਰੂਗੀ ਕਰਮਾਂ ਦੀ, ਭਰ ਕੇ ਦੁੱਗਣੀ ਜਾਪਣੀ ਆ। ਬਾਕੀ ਹੈ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਮਗਰ ਕਟਾ ਸੱਤ ਅੱਠ ਕਿਲੋ ਦੁੱਧ ਜਿਹੜਾ ਇਹਦੇ ਥੱਲੇ ਹਾਜ਼ਰ ਹੈ ਇਸ ਵਕਤ। ਬਾਕੀ ਥਣਾ ਥੁਣਾ ਦੀ ਪੂਰੀ ਸਾਫ ਆ, ਇਹ ਨਾ ਕੋਈ ਵੀਰ ਆਖੇ, ਠੀਕ ਆ ਜੀ। ਆਹ ਦੇਖੋ
ਚਵਾਈ ਸੰਧੂ ਸਾਹਿਬ ਦੀ ਕਰਮ ਵਾਲੀ ਇੱਕ ਨੰਬਰ ਆ।
ਹੂੰ ਹੂੰ ਠੀਕ ਹੈ ਜੀ। ਲੈ ਵੀ ਗੁਰਲਾਲ, ਇਹ ਕਿੰਨੇ ਦੀ ਹੋ ਜੂਗੀ ਵੀਰ? ਹਾਂ ਨਾ
ਡਿਮਾਂਡ ਕਰਨ ਨੂੰ ਸੰਧੂ ਸਾਹਿਬ ਇਹਦੀ ਭਾਵੇਂ ਕਰੀ ਜਾਈਏ ਸੱਤਰ ਤੇ ਭਾਵੇਂ ਕਰੀ ਜਾਈਏ ਪੈਂਹਠ, ਬਾਹਠ ਹਜ਼ਾਰ ਦੀ ਦੇ ਦਈਏ।
ਆ ਬਾਹਠ ਹਜ਼ਾਰ ਦੀ ਦੇ ਦੋ।
ਹਾਂ,
ਬਾਹਠ ਹਜ਼ਾਰ ਦੀ ਹੋਰ ਕਰਨਾ ਹੋਰ ਕਰ ਦਈਏ
ਦੋ ਉਤਲਾ ਵੜ ਦਈਏ ਫਿਰ ਪੂਰੇ ਸੱਠ ਦੀ ਦੇ ਦਾਂਗੇ, ਤੇ ਪੰਜਾਹ ਹਜ਼ਾਰ ਦੀ ਨੇ ਸਾਰਾ ਸੂਆ ਪੀ ਕੇ ਕੱਟਿਆਂ ਨਾਲ ਲੈ ਜਾਣੀ ਆ।
ਸੱਠ। ਨਹੀਂ ਉਹਨੂੰ ਕਾਹਨੂੰ ਦੇਣੀ ਹੈ, ਗਾਂ ਕਰਮ ਵਾਲੀ ਦੁੱਧ ਪਿਆ ਕੇ ਤੇ ਉਧਰ ਹੀ ਘੱਲਣੀ ਆਪਾਂ ਹੈ
ਪਹਿਲੇ ਪਹਿਲੀ ਦੀ ਗੱਲ ਅਗਲਾ ਸਾਂਭੇ ਸਾਂਭੇ ਹੋ ਸਕਦਾ ਕਿਸੇ ਦੀ ਗਾਂ ਕਰਮਾਂ ਨੂੰ ਬੱਤਰ ਆ ਜੇ ਤੇ ਸੂਆ ਲਾਏ ਦਾ।
ਬੱਤਰ ਆ ਜੇ। ਬਿਲਕੁਲ ਬਿਲਕੁਲ।
ਹਾਂ
ਲਓ ਵੀ ਦੋਸਤੋ, ਠੀਕ ਆ ਜੀ। ਅੱਗੇ ਕਈ ਤੋਕੜ ਗੱਭਣ ਵੀ ਹੋ ਗਈ ਤਾਂ ਫੇਰ ਵੀ ਚਲੋ ਆਸ ਹੋ ਜਾਣੀ।
ਸੰਧੂ ਸਾਹਿਬ, ਪੰਤਾਲੀ ਤੋਂ ਪੰਜਾਹ ਹਜ਼ਾਰ ਦੀ ਤੋਕੜ ਗੱਭਣ ਵਿਕ ਜਾਂਦੀ ਹੈ, ਸੱਜਰ ਸੂਈ ਆ।
ਹਾਂ ਬਿਲਕੁਲ ਜੀ ਬਿਲਕੁਲ,
ਸੱਠ ਹਜ਼ਾਰ ਦੀ ਆਪਾਂ ਆਸਤਾ ਤੇ ਮਗਰ ਕੋਈ ਪੰਜ ਸੱਤ ਹਜ਼ਾਰ ਦਾ ਕੱਟਾ ਤੇ ਬਣੀ ਜਾਊ ਜੇ ਕੋਈ ਪੱਠੇ ਪੁੱਠੇ ਪਾਈ ਜਾਊ ਰੁਕਦੇ।
ਬਣ ਜਾਊਗਾ। ਬਿਲਕੁਲ। ਲਓ ਵੀ ਦੋਸਤੋ, ਸਾਰੇ ਪਾੜੇ ਵੱਢ ਕੇ ਜਿਹੜਾ ਸੱਠ ਹਜ਼ਾਰ ਲੈ ਦੇ ਆ, ਸੱਠ ਹਜ਼ਾਰ ਦੇ ਵਿੱਚ ਤੁਹਾਨੂੰ ਮੱਝ ਮਿਲ ਜੂਗੀ। ਪੂਰੇ ਵੱਡੇ ਕੱਦ ਬੋਤ ਵਾਲੀ ਆ, ਕੋਈ ਛੋਟੀ ਮਧਰੀ ਨਹੀਂ ਗੀ, ਠੀਕ ਆ, ਵੱਡੇ ਕੱਦ ਵਿੱਚ।
ਸੰਧੂ ਸਾਹਿਬ ਅਸਰਾਂ ਝੋਟੀਆਂ ਲੈ ਕੇ ਸਾਂਭਣ ਨਾਲੋਂ ਚੰਗਾ ਜੇ ਪੰਤਾਲੀ ਤੋਂ ਪੰਜਾਹ ਹਜ਼ਾਰ ਤੋਂ ਘੱਟ ਕੋਈ ਅਸਰ ਝੋਟੀ ਵੀ ਨਹੀਂ ਦਿੰਦਾ ਅਨੁਵਾਦ।
ਹਾਂ ਹਾਂ ਆ ਲਓ ਜੀ, ਠੀਕ ਆ ਜੀ। ਸੋ ਚੋਣ ਚਵਾਉਣ ਜਿਹੜੀ ਉਹ ਵੀ ਇੱਕ ਨੰਬਰ ਆ, ਓਕੇ ਤੁਹਾਨੂੰ ਦੱਸ ਹੀ ਦਿੱਤੀ ਹੈ ਵੀਡੀਓ ਦੇ ਵਿੱਚ। ਆ ਕਰੋ ਚੈੱਕ, ਠੀਕ ਆ ਜੀ। ਸੋ ਥਣ ਲੇਵੇ ਦੋਸਤੋ ਚੰਗੇ ਆ ਮੱਝਾਂ ਦੇ, ਕੋਈ ਕਾਨਸਰ ਜਾਂ ਕੋਈ ਕਾਣਾ ਲੇਵਾ ਨਹੀਂ ਗਾ ਜਾਂ ਕੋਈ ਬਾਈ ਸ਼ਾਹੀ ਦਾ ਵਾਲ ਛਲ ਨਹੀਂ ਹੈਗਾ। ਸੋ ਚੰਗੀਆਂ ਮੱਝਾਂ ਨੇ, ਠੀਕ ਆ ਜੀ। ਇਹ ਪੰਜ ਨਗ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਸੋਏ ਸਵਾਏ ਆ, ਤਿੰਨਾਂ ਮਗਰ ਕੱਟੇ ਮੇਲ ਕਾਫ ਆ, ਤੇ ਦੋ ਜਿਹੜੀਆਂ ਗੱਭਣ ਆਪਾਂ ਤੁਹਾਨੂੰ ਦਿਖਾ ਦਿੱਤੀਆਂ, ਠੀਕ ਆ ਜੀ। ਸੋ ਗੱਭਣ ਵੀ ਚੰਗੀਆਂ ਮੱਝਾਂ ਨੇ। ਇੱਕ ਪਹਿਲੇ ਨੰਬਰ ਤੇ ਦਿਖਾਈ ਝੋਟੀ ਬਹੁਤ ਖੂਬਸੂਰਤ, ਤੇ ਜਿਹੜੀ ਘਰੋਂ ਸੇਲ ਕਰਦਾ ਪਿਆ ਗੁਰਲਾਲ, ਇਹ ਵੀ ਚੰਗੀ ਹੈ ਮੱਝ, ਠੀਕ ਆ ਜੀ। ਪਿਛਲੇ ਸੂਬੇ ਦਾ ਤੁਹਾਨੂੰ ਦੁੱਧ ਵੀ ਦੱਸ ਦਿੱਤਾ। ਲੈ ਵੀ ਗੁਰਲਾਲ, ਇਹ ਪਸ਼ੂ ਆਪਣੇ ਕੋਲ ਅੱਜ ਵੀਰੇ।
ਹਾਂਜੀ, ਇਹ ਸੰਧੂ ਸਾਹਿਬ ਪੰਜ ਨੇ ਆ ਗਿਆ ਆਪਣੇ ਕੋਲ।
ਹਾਂਜੀ ਹਾਂਜੀ।
ਡੱਲ ਆਪਣਾ ਪਿੰਡ ਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ। ਕੋਈ ਭੈਣ ਭਰਾ ਆਉਂਦਾ, ਪਹਿਲੀ ਗੱਲ ਆਪਦੀ ਚੈੱਕ ਕਰਕੇ ਤਸੱਲੀ ਕਰਕੇ ਖੜਨ, ਬਾਅਦ ਚ ਲਾਮਾ ਦੇਣਾ ਕਿਸੇ ਨੂੰ ਮਾੜਾ।
ਲਓ ਵੀ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।